ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, F I R number ਇੱਕ ਸੌ ਚੌਵੀ ਅੰਡਰ ਸੈਕਸ਼ਨ ਅਠਾਰਾਂ ਸੀ ਇਕਾਹਠ ਪਚਾਸੀ N D P S act, ਥਾਣਾ ਸੰਗਤ, ਅ, ਜਿਹਦੇ ਵਿੱਚ ਸਾਡੀ ਇੱਕ ਪੁਲਿਸ ਪਾਰਟੀ, ਥਾਣਾ ਸੰਗਤ ਦੀ ਪੁਲਿਸ ਪਾਰਟੀ ਜਿਹੜੀ ਅ, ਡੂਮ ਵਾਲੀ ਦੇ ਨੇੜੇ ਗਸ਼ਤ ਕਰ ਰਹੀ ਸੀ, ਤਾਂ ਇੱਕ ਸ਼ੱਕੀ ਟਰਾਲਾ ਘੋੜਾ ਨੰਬਰੀ ਪੀ ਬੀ ਉਨੱਤੀ ਐਕਸ ਬਿਆਸੀ ਚੌਵੀ, ਜੋ ਕਿ ਬਾਈਪਾਸ ਡੱਬਵਾਲੀ ਤੋਂ ਮੁਕਤਸਰ ਸਾਹਿਬ ਦੇ ਅ, ਨੇੜੇ ਅ, ਪਾਇਆ ਗਿਆ, ਤਾਂ ਇਹਨੂੰ ਚੈੱਕ ਕਰਨ ਤੇ ਅ, ਦੇਖਿਆ ਤਾਂ ਇਹਦੇ ਵਿੱਚੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਅ, ਜਿਹੜਾ ਅਸੀਂ ਮੌਕੇ ਤੇ ਵਿਅਕਤੀ ਰਾਉਂਡ ਅਪ ਕੀਤਾ, ਉਹਦਾ ਨਾਮ ਹੈ ਹਰਦੀਪ ਸਿੰਘ ਉਰਫ ਰਿੰਕੂ, ਸਨ of Darshan Singh. ਇਹ ਬਾਘਾ ਪੁਰਾਣਾ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਮੋਗਾ ਦਾ। ਇਹਦਾ ਅਸੀਂ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਅ, ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਰਹੇ ਹਾਂ, ਤਾਂ ਜੋ ਕਿ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕ ਪ੍ਰੋਪਰਲੀ ਦੇਖੇ ਜਾਣ।